ਜੋ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ ਜਾ ਕੇ ਲੈ ਲਾ। ਵੀ ਬਾਰੇ ਇੱਕ ਦਿਨ ਕਰੀਬ ਮੈਨੂੰ ਕਾਲ ਕੀਤੀ ਉਹਨੇ ਮੈਨੂੰ ਸਾਰੀ ਆਪਣੀ ਦਸਤੀ ਉਹਨੇ ਡਿਟੇਲ ਵੀ ਭਾਜੀ ਇੱਥੇ ਇਥੋਂ ਇੱਥੇ ਗਏ ਆ ਇੱਥੋਂ ਇਹ ਸਮਾਨ ਲਿਆ ਇੱਥੇ ਬਹਿ ਕੇ ਲਾਇਆ ਸੀ। ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾਦ ਦੇ ਵਿੱਚ ਦੂਸਰਾ ਫੰਡ ਦੇ ਵਿੱਚ ਇਹ ਕਮਾਦ ਦੇ ਵਿੱਚ ਲਾਉਂਦੇ ਸੀ। ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਵਾ ਉਹ ਤੇ ਇੱਥੇ ਜਾ ਚੁੱਕਾ ਸੀ। ਇਹ ਇੱਥੇ ਮੰਡਾ ਰਹੇ ਆ ਆਪਣੇ। ਕਿੱਥੇ ਇਹ ਰਿਹਾ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ ਮੈਂਵਾਜਾ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈ ਵੀ ਅੱਗੇ ਜੇ ਇਹਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਆ ਜਾਣਾ ਮੈਂ ਹੁਣੇ ਆਇਆ ਮੰਮੀ ਅੱਡੇ ਤੋਂ ਮੈਂ ਹੁਣੇ ਆਇਆ ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦਸਹਿਰਾ ਵਾ ਵੀ ਇੱਧਰ ਤੁਰ ਫਿਰ ਕੇ ਆ ਜੂਗਾ ਮੁੰਡਾ ਹਨਾ ਬਾਅਦ ਚ ਉਹਦੇ ਨਾਲੋਂ ਨਹੀਂ ਆਇਆ ਮੀ ਮੰਗਾ ਵੀ ਜੇ ਸਾਡਾ ਮੁਕਿਆ ਤਾਂ ਉਹ ਵੀ ਮਰਨਾ ਚਾਹੀਦਾ ਇਸ ਦੇ ਮੁਤਾਬਿਕ ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦੋ ਠੀਕ ਹੈ ਨਾ ਸਾਡਾ ਮੁੰਡਾ ਗਿਆ ਸਾਨੂੰ ਉਹ ਵੀ ਵੀ ਉਹ ਵੀ ਮਰ ਜਵੇ ਉਹ ਸ਼ਰਾਬ ਪੀ ਕੇ ਬੈਠਾ ਹੀ ਉਹ ਕਦੀ ਕਰੀ ਜਾਵੇ ਆਪਾ ਚਲ ਜਾਣੇ ਕੁਮਾਰਾਂ ਚ ਲੱਭਿਓ ਨੇ ਫਲਾਨੇ ਲੱਭਿਓ ਨੇ ਉਹਨਾਂ ਨੂੰ ਪਤਾ ਸੀ ਵੀ ਕੁਮਾਰਾਂ ਚ ਆਣਾ ਬਾਪ ਉਹਦਾ ਕਰੀ ਜਾਵੇ ਸਾਨੂੰ ਨਹੀਂ ਕੋਈ ਦੱਸਿਆ ਪਿੰਡ ਅਕਬਰਪੁਰ ਦੇ 26 ਸਾਲਾ ਨੌਜਵਾਨ ਸੁਰਜੀਤ ਸਿੰਘ ਗੋਪੀ ਪੁੱਤਰ ਬਲਵੀਰ ਸਿੰਘ ਜੋ ਕਿ ਦੁਸ਼ਹਿਰੇ ਵਾਲੇ ਦਿਨ ਪਿੰਡ ਦੇ ਹੀ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਪੁੱਤਰ ਲੱਛਾ ਸਿੰਘ ਨਾਲ ਕਪੂਰਥਲੇ ਦੁਸ਼ਹਿਰੇ ਦਾ ਮੇਲਾ ਦੇਖਣ ਗਿਆ ਪਰ ਘਰ ਵਾਪਸ ਨਹੀਂ ਆਇਆ ਪਰਿਵਾਰ ਵੱਲੋਂ थाना ਫਤੂ ਡਿੰਗਾ ਵਿਖੇ ਰਿਪੋਰਟ ਵੀ ਦਰਜ ਕਰਵਾਈ ਗਈ ਅੱਜ ਉਕਤ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਨੇ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਨੂੰ ਉਕਤ ਘਟਨਾ ਬਾਰੇ ਦੱਸਿਆ ਕਿ ਉਹ ਡੋਗਰਾਵਾਲ ਨੇੜੇ ਕਮਾਦ ਵਿੱਚ ਨਸ਼ਾ ਕਰ ਰਹੇ ਸੀ ਜਿਸ ਕਾਰਨ ਸੁਜੀਤ ਸਿੰਘ ਗੋਪੀ ਦੀ ਮੌਤ ਹੋ ਗਈ ਤੇ ਗੋਪੀ ਦੀ ਲਾਸ਼ ਹੁਣ ਡੋਗਰਾਵਾਲ ਨੇੜੇ ਕਮਾਦ ਵਿੱਚ ਪਈ ਹੈ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਡੋਗਰਾਵਾਲ ਦੇ ਨੇੜੇ ਕਮਾਦ ਵਿੱਚ ਆ ਕੇ ਦੇਖਿਆ ਤਾਂ ਉਕਤ ਨੌਜਵਾਨ ਗੋਪੀ ਦੀ ਲਾਸ਼ ਉਹ ਤੋ ਹੀ ਬਈ ਸੀ ਇਸ ਦੀ ਥਾਣਾ ਕੋਤਵਾਲੀ ਵਿਖੇ ਸੂਚਨਾ ਦਿੱਤੀ ਗਈ ਤਾਂ ਥਾਣਾ ਕੋਤਵਾਲੀ ਤੋਂ ਸਬ ਇੰਸਪੈਕਟਰ ਲਾਲ ਸਿੰਘ ਨੇ ਘਟਨਾ ਸਥਾਨ ਤੇ ਪਹੁੰਚ ਕੇ লাশ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਇਸ ਮੌਕੇ ਮ੍ਰਿਤਕ ਗੋਪੀ ਦੀ ਭੈਣ ਤੇ ਹੋਰ ਰਿਸ਼ਤੇਦਾਰਾਂ ਨੇ ਪੁਲਿਸ ਪ੍ਰਸ਼ਾਸਨ પાસે ਮੰਗ ਕੀਤੀ ਕਿ ਉਕਤ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਨਾਮ ਤੁਹਾਡਾ ਮਨਪ੍ਰੀਤ ਕੌਰ ਜਿਹੜੇ ਬੇਟੀ ਦੀ ਡੈਥ ਹੋਈ ਹੈ ਕੀ ਲੱਗਦਾ ਤੁਹਾਡਾ ਬ੍ਰਦਰ ਇਹ ਕਿਦੋਂ ਦੀ ਹੈ ਕਿਦੋਂ ਦਾ ਮਿਸ ਹੋਇਆ ਤੁਹਾਡਾ ਇਹ ਦਸਹਰੇ ਵਾਲੇ ਦਿਨ 2 ਤਰੀਕ ਦੁਪਹਿਰ 3 ਵਜੇ ਦਾ ਅੱਛਾ ਈ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਅੱਜ ਫਿਰ ਇਹ ਅੱਜ ਉਹ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ ਜਾ ਕੇ ਲੈ ਲਓ ਕੀ ਨਾਮ ਮੁੰਡੇ ਦਾ ਮੰਨੂ ਮੰਨੂ ਵੋਜਲਾ ਬਾਪ ਦੇ ਨਾਮ ਦਾ ਇਹ ਲਖਵੀਰ ਆਪਣਾ ਲੱਖਾ ਲੱਖਾ ਪੋਜੀ ਉਹਦਾ ਲਸ਼ਕਰ ਆ ਪੱਕਾ ਨਾ ਕੀ ਤੁਸੀਂ ਕੀ ਮੰਗ ਕਰਦੇ ਹੋ ਮੇਰੀ ਮੰਗਾ ਵੀ ਜੇ ਸਾਡਾ ਮੁਕਿਆ ਤਾਂ ਉਹ ਵੀ ਮਾਰਨਾ ਚਾਹੀਦਾ ਇਸ ਮੁਤਾਬਿਕ ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦਿਓ ਠੀਕ ਹੈ ਨਾ ਸਾਡਾ ਮੁੰਡਾ ਗਿਆ ਸਾਨੂੰ ਉਹ ਵੀ ਦੇ ਉਹ ਵੀ ਮਰ ਜਵੇ ਮੇਰੇ ਤੋਂ ਦੇ ਹੀ ਆ ਕਿਉਂਕਿ ਕੱਲਾ ਕੱਲਾ ਮੁੰਡਾ ਹੀ ਸਾਡਾ ਮੇਰੇ ਸੱਤੇ ਮੇਰਾ ਪੇ ਨਹੀਂ ਮਾਂ ਮੇਰੀ ਕੈਂਸਰ ਦੀ ਪੇਸ਼ੇਟ ਆ ਮੇਰੇ ਸੱਤੇ ਮੇਰਾ ਆਦਮੀ ਨਹੀਂ ਤੇ ਦੇਖੋ ਅਸੀਂ ਕੀ ਕਰੀਏ ਸਾਨੂੰ 4 ਚੌਥਾ ਦਿਨ ਆਜੇ 3 ਦਿਨ ਰੋਲਦਿਆਂ ਨੂੰ ਹੋ ਗਿਆ ਆ ਮੇਰੇ ਮਾਮੇ ਦੇ ਮੁੰਡੇ ਸਾਡੇ ਤਾਏ ਚਾਚਿਆਂ ਦੇ ਸਾਰੇ ਇੱਥੇ ਖੜੇ ਆ ਕਿਸੇ ਨੇ ਚਲੋ ਪੁਲਿਸ ਨੇ ਉਹ ਇੱਥੇ ਚਲ ਜਾ ਤੂੰ ਹੀ ਇੱਥੇ ਆ ਜਾ ਬਸ ਆਹੀ ਭੰਬਲ ਭੂਸੇ ਚਾਈ ساری ਉਮਰ ਰਹਿ ਆ 4 ਦਿਨ ਹੋ ਗਏ ਟੱਪਦਿਆਂ ਨੂੰ ਕੁੱਤੇ ਆ ਗੋ ਲੂਰ ਲੂਰ ਫੈਰਦੇ ਰੋ ਕੈਮਰੇ ਅਸੀਂ ਫੋਲੇ ਪੁਲਿਸ ਵਾਲਿਆਂ ਨੂੰ ਅਸੀਂ ਦੱਸਾ ਭਾਜੀ ਇੱਥੋਂ ਆ ਕੈਮਰੇ ਚ ਅਸੀਂ ਤਾਂ ਕਿਉਂ ਨਹੀਂ ਜਦੋਂ ਮਨੂ ਦਾ ਫੋਨ ਚੱਲਦਾ ਸੀ ਤਿੰਨ ਤਰੀਕ ਨੂੰ ਬਕਾਈ ਦਾ ਸਵੇਰੇ ਉਹਦੀ ਤੇ ਪੇਰਾ ਗੱਲ ਹੋਈ ਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਪਾਜੀ ਫੋਨ ਚੱਲਣ ਡਿਆ ਪੁਲਿਸ ਵਾਲੇ ਨੂੰ ਤੇ ਉਦੋਂ ਕਿਉਂ ਨਹੀਂ ਲੋਕੇਸ਼ਨ ਫੜ ਕੇ ਉਹਦੀ ਉਹਨੂੰ ਫੜਿਆ ਉਹਨਾਂ ਨੇ ਉਦੋਂ ਹਲੇ ਹੈਗਾ ਵੀ ਕਪੂਥਲੇ ਵਿੱਚ ਅਸੀਂ ਲੋਕੇਸ਼ਨ ਕੱਢ ਕੇ ਦੱਸੀ ਕਿ ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਸੀ ਫਰ ਟੁੱਟਿੰਗ ਵਾਲਿਆਂ ਦਾ ਮੇਰੀ ਮੰਗ ਇਹ ਆ ਸਖਤ ਤੋਂ ਸਖਤ ਇੱਕ ਵਿਰੋਧ ਕਾਰਵਾਈ ਕੀਤੀ ਜਾਵੇ ਜਾਂ ਕਿ ਮੇਰੇ ਭਰਾ ਨੂੰ ਇਨਸਾਫ਼ ਚਾਹੇ ਤਰ ਇਹ ਤਾਂ ਮੈਨੂੰ ਪਤਾ ਵੀ ਉਹ ਡੱਬ ਦੀ ਔੜਾ ਨਹੀਂ ਪਰ ਉਹ ਮੇਰੇ ਸਾਹਮਣੇ ਲੈ ਕੇ ਉਹਨੂੰ ਵੀ ਫਾਂਸੀ ਤੇ ਲਟਕਾਇਆ ਜਾਵੇ ਇਹ ਵੀ ਲੋਡ ਮੇਰਾ ਨਾਮ ਦਿਲਿੰਦਰ ਸਿੰਘ ਹੈ ਸਰਪੰਚ ਆਪਣਾ ਸਰਪੰਚਾਂ ਮੈਂ ਪੈਂਦਾ ਮੈਨੂੰ ਰਾਤ ਜਿੱਦਾਂ ਮਨਪ੍ਰੀਤ ਨੇ ਕਾਲ ਕੀਤੀ 12 ਵਜੇ ਵੀ 11:30 ਦੇ ਕਰੀਬ ਮੈਨੂੰ ਕਾਲ ਕੀਤੀ ਉਹਨੇ ਮੈਨੂੰ ਸਾਰੀ ਆਪਣੀ ਦਸਤੀ ਉਹਨੇ ਡਿਟੇਲ ਵੀ ਭਾਜੀ ਅਸੀਂ ਇੱਥੋਂ ਇੱਥੇ ਗਏ ਆ ਇੱਥੋਂ ਅਸੀਂ ਸਮਾਨ ਲਿਆ ਇੱਥੇ ਬਹਿ ਕੇ ਲਾਇਆ ਅਸੀਂ ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾਦ ਦੇ ਵਿੱਚ ਡੁੱਗਰਾਂ ਪਿੰਡ ਦੇ ਵਿੱਚ ਅਸੀਂ ਕਮਾਦ ਦੇ ਵਿੱਚ ਲੌਂਡਰੀ ਸੀ ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਉਹ ਇੱਥੋਂ ਜਾ ਚੁੱਕਾ ਸੀ ਇਹ ਇੱਥੇ ਮੁੰਡਾ ਰਹਿ ਗਿਆ ਪਿਆ ਕਿੱਥੇ ਇਹਦੀ ਲੈਸ਼ ਮਿਲੀ ਕਮਾਦ ਦੇ ਇਹ ਜਿਹੜੀ ਲੋਕੇਸ਼ਨ ਆ ਇਹ ਦੱਸੀ ਆ ਮੰਨੂ ਨੇ ਹਾਂਜੀ ਇਹ ਮੰਨੂ ਨੇ ਦੱਸੀ ਆ ਜੀ ਠੀਕ ਹੈ ਜੀ ਤੁਸੀਂ ਪਰਿਵਾਰ ਨੂੰ ਦੱਸਿਓ ਫਿਰ ਇੱਥੇ ਆਣੀਏ ਇਹ ਮੰਨੂ ਨੇ ਦੱਸੀ ਆ ਜੀ ਠੀਕ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵਿੰਦਰ ਕੌਰ ਆ ਜੀ ਜਿਹੜੇ ਬੇਟੇ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਮੇਰਾ ਭਾਂਜਾ ਆ ਜੀ ਤਾਨੂੰ ਕਿਦਾਂ ਅੱਜ ਪਤਾ ਲੱਗਾ ਇਹਦਾ ਮੈਨੂੰ ਉਸ ਰਾਤ ਨੂੰ ਨਾ ਜਿਸ ਰਾਤ ਨੂੰ ਉਹ ਮੁੰਡਾ ਇਹਨੂੰ ਸਕੂਟੀ ਤੇ ਲੈ ਕੇ ਗਿਆ ਮੇਰੇ ਭੈਣ ਨੇ ਫੋਨ ਲਾਇਆ ਮੈਨੂੰ 7:00 ਵਜੇ ਕਹਿੰਦੀ ਵੀ ਅ ਲਛਕਰ ਸਿੰਘ ਲੱਛਾ ਆ ਉਹਦਾ ਮੁੰਡਾ ਵਾ ਦਵਿੰਦਰ ਸਿੰਘ ਮੰਨੂ ਵੀ ਉਹ ਦਿਨ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ ਮੈਂ ਆਵਾਜ਼ਾਂ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈ ਵੀ ਅੱਗੇ ਜੇ ਇਹਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਹੀ ਆ ਜਾਣਾ ਮੈਂ ਹੁਣੇ ਹੀ ਆਇਆ ਮੰਮੀ ਅੱਡੇ ਤੋਂ ਮੈਂ ਹੁਣੇ ਹੀ ਆਇਆ ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦਸਹਿਰਾ ਵਾ ਵੀ ਅਜ ਤਾਂ ਤ ਬਾਦ ਚ ਉਹਦੇ ਨਾਲੋਂ ਨਹੀਂ ਆਇਆ ਉਹਨੇ ਮੈਨੂੰ ਫੇਰ ਫੋਨ ਲਾਇਆ ਸਾਡਾ ਇੱਥੇ ਹੈ ਨਹੀਂ ਕੋਈ ਵੀ ਭੈਣ ਉਹ ਕੈਂਸਰ ਦੀ ਮਰੀਜ਼ ਆ ਜਵਾਈ ਉਹਦਾ 6 ਮਹੀਨੇ ਹੋਇਆ ਮੁੱਕੇ ਨੂੰ ਤੇ ਇਹੋ ਹੀ ਨਿਆਣਾ ਉਹਦਾ ਇੱਕੋ ਹੀ ਬੱਚਾ ਵਾ ਇਹੋ ਪੇਕੇਆਂ ਦੇ ਘਰ ਉਹ ਬੈਠੀ ਆ ਕਿੰਨੀ ਮੁਸੀਬਤ ਚ ਆ ਉਹ ਨਾ ਫਿਰ ਮੈਂ ਉਥੋਂ ਰਾਤ ਮੈਂ ਆ ਨਹੀਂ ਸਕਦੀ ਮੈਂ ਵੀ ਕੱਲੀ ਉਥੋਂ ਮੈਨੂੰ 8 ਵਜੇ ਫੋਨ ਲਾਇਆ ਕਹਿੰਦੀ ਰਾਜੂ ਵਜੇ ਵੀ ਨਹੀਂ ਆਇਆ ਉਹ ਫਿਰ ਮੈਂ ਦੁਆਰਾ ਫੋਨ ਮੁੰਡੇ ਨੂੰ ਫੋਨ ਅਸੀਂ ਲਾਈ ਗਏ ਜਿੱਥੋਂ ਤੱਕ ਪਹੁੰਚ ਫੋਨ ਵੱਜੀ ਗਿਆ ਫੋਨ ਵੱਜੀ ਗਿਆ ਮੁੰਡੇ ਨੇ ਚੱਕਿਆ ਨਹੀਂ ਫੋਨ ਫਿਰ ਮੈਂ ਆਉਂਦੀ ਉੱਤਰੀ ਮੈਂ ਭੈਣ ਦੇ ਘਰ ਨਹੀਂ ਗਈ ਇਹਨਾਂ ਦੇ ਘਰ ਗਈਆਂ ਮੈਂ ਇਹ ਜਿਹੜਾ ਜਿਹਨੇ ਮੁੰਡੇ ਨੇ ਮਾਰਿਆ ਇਹਨੂੰ ਮਾਰਿਆ ਮੰਨੂ ਨੇ ਮਾਰਿਆ ਜਿਹਨੇ ਉਹਨਾਂ ਦੇ ਘਰ ਗਈ ਮੈਂ ਉਹਦੇ ਡੈਡੀ ਨੂੰ ਕਿਹਾ ਭਾਜੀ ਵੀ ਜੇ ਮੁੰਡੇ ਦੇ ਨਾਲ ਗਿਆ ਵੀ ਆ ਤੁਸੀਂ ਦੱਸ ਦਿਓ ਤੁਹਾਡਾ ਮੁੰਡਾ ਰਾਤ ਆਇਆ ਬਹੁਤੀ ਲਾਗੇ ਸੀ ਉਹਨੂੰ ਮੇਰੇ ਲਾਗੇ ਨਾ ਹੌਣ ਦੇਣ ਮੈਂ ਉਹਨੂੰ ਮੰਮੀ ਉਹਦੀ ਨੂੰ ਪੁੱਛਿਆ ਹਾਂ ਕਹਿੰਦੀ ਦਵਾਈ ਲੈਣ ਜਾਣਾ ਪਤਾ ਨਹੀਂ ਆਵੇ ਕਿ ਨਾ ਆਵੇ ਘਰ ਨੂੰ ਹਨਾ ਫੇ ਮੈਂ ਮੁੜ ਕੇ ਉਹ ਮੋਟੀ ਨੂੰ ਕਹਿੰ ਮੈਨੂੰ ਨੰਬਰ ਦੇ ਵਾ ਫੋਨ ਲਾਵਾਂ ਉਹਨੇ ਨੰਬਰ ਦੇ ਦਿੱਤਾ ਮੈਨੂੰ ਹਨਾ ਔਕੀ ਉਹ ਵੀ ਉਹਨੇ ਵੀ ਦੇ ਦਿੱਤਾ ਮੈਨੂੰ ਨੰਬਰ ਉਹ ਸ਼ਰਾਬ ਪੀ ਕੇ ਬੈਠਾ ਸੀ ਉਹ ਕਦੀ ਕਰੀ ਜਾਵੇ ਆਪਾਂ ਚਲ ਜਾਣੇ ਕਮਾਦਾਂ ਚ ਲੱਭਿਓਨੇ ਫਲਾਣੇ ਲੱਭਿਓਨੇ ਉਹਨਾਂ ਨੂੰ ਪਤਾ ਸੀਗੇ ਕਮਾਦਾਂ ਚ ਬਾਬੂ ਦਾ ਕਰੀ ਜਾਵੇ ਸਾਨੂੰ ਨਹੀਂ ਕੋਈ ਦੱਸਿਆ ਦੂਏ ਦਿਨ ਭੈਣ ਫੇ ਉਹਨਾਂ ਦੇ ਘਰ ਗਈ ਪੁੱਛਣ ਜਦੋਂ ਉਸ ਰਾਤ ਨੂੰ ਨਹੀਂ ਆਇਆ ਨਾ ਫੋਨ ਲਾਉਂਦੇ ਰੇ ਮੈਂ ਆ ਗਈ ਇੱਥੇ ਪਿੰਡ ਸਾਰੇ ਆਹੀ ਮਤਲਬ ਕਿ ਸੱਥਾਂ ਪੰਚਾਇਤਾਂ ਜੋ ਖੂਹ ਉਖਾੜੇ ਸਭ ਕੁਝ ਪੋਲ ਲਿਆ ਵੀ ਜੇ ਕਿਤੇ ਚਲੋ ਕੁਝ ਹੋਇਆ ਵੀ ਹੋਊ ਅਸੀਂ ਦੇਖ ਲੈਨੇ ਆ ਸਾਨੂੰ ਕਿਤੇ ਨਹੀਂ ਲੱਭਾ ਉਹਦੀ ਭੈਣ ਅਸਰ ਤੇ ਆਦਮੀ ਨਹੀਂ ਕੱਲ ਦੀ ਥਾਣਿਆਂ ਚ ਜੋ ਕੈਮਰਾ ਫੋਲੀ ਜਾਂਦੀ ਸਾਰੇ ਪਾਸੇ ਉਹ ਝੌਂਦਾ ਆ ਇਹਦੇ ਨਾਲ ਹੀ ਬੈਠਾ ਵਾ ਨਾਲ ਹੀ ਬੈਠਾ ਵਾ ਹੈਨਾ ਪੁਲਿਸ ਵਾਲੇ ਕਹਿੰਦੇ ਤੁਸੀਂ ਇਹਦੇ ਸੰਬੰਧੀ ਰਿਪੋਰਟ ਦਰਜ ਕਰਾਈ ਹਾਂਜੀ ਰਿਪੋਰਟ ਦਰਜ ਕਰਾਉਣ ਗਏ ਸੀ ਬੱਚੇ ਤਾਂ ਉਥੇ ਐਸ ਐਚਓ ਸਾਹਿਬ ਹੈ ਨਹੀਂ ਸੀ ਪਤੂ ਟਿੰਗਾ ਹੈਨਾ ਤਾਂ ਉਹ ਕਹਿੰਦੇ ਵੀ ਜਦੋਂ ਉਹ ਛੁੱਟੀ ਤੇ ਆ ਤਾਂ ਉਥੇ ਮੁੰਡਾ ਬੈਠਾ ਸੀ ਇੱਕ ਉਹਨੇ ਲਿਖ ਲਈ ਸੀ ਜੋ ਅਸੀਂ ਲਿਖਾਇਆ ਵੀ ਐਸ ਇਹਨੇ ਮੁੰਡਾ ਨਾਲ ਲੈ ਕੇ ਗਿਆ ਇਹਨਾਂ ਆ ਹੋਇਆ ਉਹਨਾਂ ਰਿਪੋਰਟ ਲਿਖ ਲਈ ਸੀ ਤੋ ਬਾਅਦ ਚ ਜਦੋਂ ਅਸੀਂ ਕਿਹਾ ਵੀ ਤੁਸੀਂ ਮਤਲਬ ਕਿ ਕੋਈ ਕਾਰਵਾਈ ਨਹੀਂ ਕਰਦੇ ਕਹਿੰਦੇ ਤੁਸੀਂ ਤਾਂ ਰਿਪੋਰਟ ਹੀ ਨਹੀਂ ਲਿਖਾ ਕੇ ਗਏ ਹਨਾ ਰਿਪੋਰਟ ਹੀ ਬਦਲਦੀ ਸਾਡੀ ਹਨਾ ਤੁਸੀਂ ਗੁੰਮਛੋਦ ਦੀ ਲਿਖਾ ਕੇ ਗਏ ਸੀ ਹਨਾ ਤੋ ਹੁਣ ਤੁਸੀਂ ਆਪ ਦੇਖੋ ਸਾਨੂੰ ਚਾਹੀਦਾ ਇਨਸਾਫ ਭੈਣ ਮੇਰੀ ਇੰਨੀ ਕੋ ਔਖੀ ਆ ਜਿਹਦਾ ਹੁਣ ਅਜੇ ਤੱਕ ਉਹਨੂੰ ਖਬਰ ਨਹੀਂ ਮਿਲੀ ਵੀ ਮੇਰਾ ਬੱਚਾ ਮੁੱਕ ਗਿਆ ਉਹਦੇ ਪੇਨ ਨੂੰ ਲਗਾਏ ਚੱਟ ਅਜੇ ਪਹਿਲਾਂ ਸੁਫੇ ਛੱਡ ਗਏ ਤੇ ਹੁਣ ਹੁਣ ਤੁਸੀਂ ਦੇਖੋ ਵੀ ਉਹਨੂੰ ਜਦੋਂ ਖਬਰ ਪਹੁੰਚੂਗੀ ਉਹ ਵੀ ਇੱਕ ਲਾਸ਼ ਵਿੱਚ ਨਹੀਂ ਇਹਦਾ ਕੌਣ ਵਾ ਉਸ ਪੈਂਡ ਦੇ ਜਿਹਨੂੰ ਇਹ ਲਿਜਾਂਦਾ ਉਹਦਾ ਬੱਚਾ ਮੁੜ ਕੇ ਨਹੀਂ ਆਉਂਦਾ ਜਿਹੜੀਆਂ ਸਾਡੇ ਘਰ ਖਬਰ ਲੈਣ ਬੁੜੀਆਂ ਆਈਆਂ ਕੱਲ੍ਹ ਦੀਆਂ ਕਹਿੰਦੀਆਂ ਸੀ ਵੀ ਇਸ ਮੁੰਡੇ ਨੂੰ ਕੋਈ ਨਹੀਂ ਨੱਥ ਪਾ ਸਕਦਾ ਇਹਨੂੰ ਕੋਈ ਪ੍ਰਸ਼ਾਸਨ ਨਹੀਂ ਕਹਿ ਸਕਦਾ ਕੋਈ ਪੁਲਿਸ ਨਹੀਂ ਇਹਨੂੰ ਕਹਿ ਸਕਦਾ ਉਸ ਪੈਂਡ ਦੇ ਵਿੱਚ ਕਿੰਨੇ ਬੱਚੇ ਮੁੱਕ ਗਏ ਆ ਇਹਨਾਂ 6 ਮਹੀਨਿਆਂ 'ਚ ਕਿੰਨੀਆਂ ਲਾਛਾਂ ਵੇਚ ਗਈਆਂ ਹਨ ਸਾਡੀ ਤੇ ਉਹ ਪ੍ਰਸ਼ਾਸਨ ਤੋਂ ਮੰਗ ਸਾਡੇ ਬੱਚੇ ਨਾਲ ਤੋ ਹੋ ਗਿਆ ਜੋ ਹਨ aí ਘਰ ਉਜੜ ਗਿਆ ਪੈਂਡ ਦਾ ਬਾਕੀਆਂ ਨੂੰ ਬਚਾ ਲਓ ਹੁਣ ਜੇ ਇਹਨਾਂ ਦੇ ਆ ਘਰ ਸ਼ਰਿਆਵ ਲੋਕਾਂ ਦੀਆਂ ਕੁੜੀਆਂ ਚੱਕ ਕੇ ਲੈ ਜਾ ਕਰਨਗੇ ਬੱਚੇ ਚੱਕ ਕੇ ਲੈ ਕੋਈ ਨਾ ਬੋਲੂਗਾ ਕੋਈ ਨਾ ਉੱਠੂਗਾ ਜੇ ਉਠਣ ਵਾਲਾ ਕੋਈ ਅਮਰਤਪਾਲ ਜੰਮਿਆ ਹੈ ਉਹਨੂੰ ਜੇਲਾ ਚ ਤਾੜ ਦਿੱਤਾ ਜਿਹੜਾ ਚੱਕਣ ਵਾਲਾ ਸੀ ਕੋਈ ਵੀ ਨਾ ਆਵਾਜ਼ ਠਾਊਗਾ ਹਨਾ ਮੇਰੀ ਦੇਹੋ ਮੰਗਾ ਪ੍ਰਸ਼ਾਸਨ ਤੋਂ ਵੀ ਜਿਹੜਾ ਵੀ ਕੋਈ ਸੁਣਦਾ ਵਾ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕੋਈ ਨਾ ਹਾਸਾ ਨਾ ਬੀਤੇ